ਮੈਂ ਅਕਾਲੀ ਹਾਂ, ਅਕਾਲੀ ਰਵਾਂਗਾ ਔਰ ਉਹਨਾਂ ਦੀ ਇਸ ਮੂਵ ਨੂੰ ਕਹਿੰਦਾ ਮਤਲਬ ਜਿਨ੍ਹਾਂ ਨੂੰ ਆਪਣੇ ਕੈਂਡੀਡੇਟ ਨਹੀਂ ਮਿਲ ਰਹੇ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਜੋ ਪੰਜਾਬ ਉਹਨਾਂ ਨੇ ਕੀਤਾ ਸੀ ਕਿ ਉਹ 'ਤੇ ਖਰੇ ਉਤਰੇ ਜਾਂ ਨਹੀਂ। ਇਹ ਲੋਕਾਂ ਨੂੰ ਵੀ ਸੋਚਣਾ ਚਾਹੀਦਾ। ਜਿਸ ਤਰ੍ਹਾਂ ਮੈਂ ਅਕਾਲੀ ਦਲ ਤੋਂ MLA ਹਾਂ ਔਰ ਮੈਂ ਆਪਣੇ ਹਲਕੇ ਦੇ ਲੋਕਾਂ ਤੋਂ ਡਰਦਾ ਹਾਂ, ਇਹ ਗੱਲ, ਕਿਉਂਕਿ ਜੇ ਮੇਰੇ ਦਿਮਾਗ 'ਚ ਕਦੀ ਆਵੇ ਵੀ, ਪਰ ਜਿਨ੍ਹਾਂ ਲੋਕਾਂ ਨੇ ਦੋ ਵਾਰੀ ਹਨੇਰੀ ਦੇ ਵਿੱਚ, ਜਦੋਂ ਲੋਕ ਕਹਿੰਦੇ ਸੀ ਅਕਾਲੀ ਦਲ ਨੂੰ ਸ਼ਾਇਦ ਵੋਟਾਂ ਨਾ ਪੈਣ, ਉਹਨਾਂ ਨੇ ਉਸ ਵਾਰ ਦੋ ਵਾਰੀ ਮੈਨੂੰ ਵੋਟਾਂ ਪਾਈਆਂ। ਮੈਂ ਸਮਝਦਾ ਕਿ ਜੇ ਮੈਂ ਇੱਦਾਂ ਦਾ ਕੋਈ ਕਦਮ ਚੁੱਕਾਂਗਾ ਤਾਂ ਉਹ ਉਹਨਾਂ ਲੋਕਾਂ ਨਾਲ ਬੇਵਿਸ਼ਵਾਸੀ ਹੋਏਗੀ, ਉਹਨਾਂ ਲੋਕਾਂ ਦਾ ਵਿਸ਼ਵਾਸ ਦਾ ਕਤਲ ਹੋਏਗਾ। ਜਿਸ ਤਰ੍ਹਾਂ ਦੀ ਅੱਜ ਸਿਆਸਤ ਹੋ ਗਈ ਹੈ, ਜਿਸ ਤਰ੍ਹਾਂ ਦਾ ਗੰਧਲਾਪਨ ਆ ਗਿਆ, ਤਾਂ ਮੈਂ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸਿਆਸਤ ਦੇ ਵਿੱਚ ਲੋਕ MLA, MP ਦੀਆਂ ਤਾਂ ਕੀ, ਪੰਚ ਸਰਪੰਚ ਦੀਆਂ ਚੋਣਾਂ ਵੀ ਲੋਕ ਹਟ ਜਾਣਗੇ। ਜੇ ਡਾਕਟਰ ਸੁੱਖੀ ਨੇ MLA ਹੁੰਦਿਆਂ ਹੋਇਆਂ ਕਿਸੇ ਹੋਰ ਪਾਰਟੀ ਤੋਂ MP ਦੀ ਇਲੈਕਸ਼ਨ ਲੜੀ ਤਾਂ ਉਹ ਇੱਕ ਪਹਿਲੀ ਗੱਲ ਤਾਂ ਮੇਰੀ ਉਦੋਂ ਜ਼ਮੀਨ ਮਰੇਗੀ ਔਰ ਦੂਸਰਾ ਮੈਂ ਲੋਕਾਂ ਨੂੰ ਵੀ ਇਹ ਬੰਗਾਰਦਾ ਕਿ ਕਦੀ ਵੋਟ ਪਾਇਓ ਨਾ।
ਦੇਸ਼ ਭਰ ਦੇ ਵਿੱਚ Lok Sabha ਚੋਣਾਂ ਦਾ ਮਾਹੌਲ ਪੂਰਾ ਸਰਗਰਮ ਦਿਖਾਈ ਦੇ ਰਿਹਾ ਹੈ ਔਰ ਇਸ ਸਰਗਰਮ ਮਾਹੌਲ ਦੇ ਵਿੱਚ ਨਵੀਂ ਗਰਮੀ ਪੈਦਾ ਕਰ ਰਹੀਆਂ ਹਨ ਦਲ ਬਦਲੀ ਦੀਆਂ ਚਰਚਾਵਾਂ ਜਾਂ ਦਲ ਬਦਲੀ। ਜੇ ਕਿਸੇ ਵੀ ਨੇਤਾ ਦੇ ਬਾਰੇ ਜੇਕਰ ਦਲ ਬਦਲੀ ਦੀ ਕੋਈ ਚਰਚਾ ਹੁੰਦੀ ਹੈ ਤਾਂ ਨਵਾਂ ਮਾਹੌਲ ਗਰਮ ਹੁੰਦਾ ਹੈ। ਜੇ ਕੋਈ ਨੇਤਾ ਦਲ ਬਦਲੀ ਕਰਦਾ ਹੈ ਤਾਂ ਇਸ ਮਾਹੌਲ ਦੇ ਵਿੱਚ ਨਵੀਂ ਗਰਮੀ ਪੈਦਾ ਹੁੰਦੀ ਹੈ, ਨਵੇਂ ਸਵਾਲ ਪੈਦਾ ਹੁੰਦੇ ਹਨ। ਸੋ ਇਹ ਅਜਿਹੇ ਮਾਹੌਲ ਦੇ ਵਿੱਚ ਅੱਜ ਅਸੀਂ ਬੰਗਾ ਦੇ ਵਿੱਚ ਹਾਂ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਦੇ ਕੋਲ, ਜਿਨ੍ਹਾਂ ਦੇ ਬਾਰੇ ਬੀਤੇ ਸਮੇਂ ਦੇ ਵਿੱਚ ਲਗਾਤਾਰ ਇੱਦਾਂ ਦੀਆਂ ਅਫਵਾਹਾਂ ਆ ਰਹੀਆਂ ਸੀ। ਅਕਾਲੀ ਦਲ ਤੋਂ ਵਿਧਾਇਕ ਨੇ ਔਰ ਬੀਤੇ ਕੁਝ ਦਿਨਾਂ ਤੋਂ ਲਗਾਤਾਰ ਇੱਕ ਅਫਵਾਹ ਸਾਹਮਣੇ ਆ ਰਹੀ ਹੈ ਕਿ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਆਮ ਆਦਮੀ ਪਾਰਟੀ ਦਾ ਪੱਲਾ ਫੜਨਗੇ। ਇਸ ਗੱਲ ਦੀ ਸੱਚਾਈ ਲਈ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਉਹਨਾਂ ਦੀ ਸੋਚ ਜਾਣਾਂਗੇ। ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਡਾ PTC news ਤੇ welcome. ਦੂਸਰਾ, ਪਹਿਲਾਂ ਇਸ ਕੁਐਸਚਨ ਤੋਂ ਸ਼ੁਰੂਆਤ ਕਰਾਂਗੇ ਵੀ ਐਤਕੀ ਇੱਕ ਨਵੀਂ ਪਾਰਟੀ ਸੱਤਾ ਦੇ ਵਿੱਚ ਆਈ ਹੈ, ਜਿੱਥੇ ਲੋਕਾਂ ਨੇ ਵਿਸ਼ਵਾਸ ਜਤਾ ਕੇ 92 ਸੀਟਾਂ ਦਿੱਤੀਆਂ ਉਹਨਾਂ ਨੂੰ। ਉਸ ਨਵੀਂ ਪਾਰਟੀ ਦੇ ਚੱਲਦੇ ਹੁਣ Lok Sabha ਚੋਣਾਂ ਹੋਣ ਜਾ ਰਹੀਆਂ, ਕਿਵੇਂ ਦਾ ਐਕਸਪੀਰੀਅੰਸ ਫੀਲ ਕਰ ਰਹੇ ਹੋ ਇਸ ਵਾਰ?
ਦੇਖੋ, ਜਿਹੜੀ ਆਮ ਆਦਮੀ ਪਾਰਟੀ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ 92 ਸੀਟਾਂ ਦੇ ਕੇ ਜਿਤਾ ਕੇ ਭੇਜਿਆ ਔਰ ਭਗਵੰਤ ਮਾਨ ਸਰਕਾਰ ਬਣੀ, ਔਰ ਜਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ, ਜਿਸ ਤਰ੍ਹਾਂ ਦਾ ਉਹਨਾਂ ਦਾ ਐਟੀਟਿਊਡ ਆ, ਜਿਸ ਬਦਲਾਅ ਦੇ ਨਾਂ 'ਤੇ ਉਹ ਆਏ ਸੀ, ਨਾ ਤਾਂ ਪੰਜਾਬ ਦੇ ਲੋਕਾਂ ਨੇ ਬਦਲਾਅ ਕੋਈ ਦੇਖਿਆ ਔਰ ਉੱਪਰੋਂ ਮੈਂ ਸਮਝਦਾ ਕਿ ਜੋ ਹਾਲਾਤ ਪੈਦਾ ਹੋਏ ਪੰਜਾਬ ਦੇ ਅੰਦਰ, ਉਹਦੇ ਨਾਲ ਉਹਨਾਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ ਔਰ ਉਹ ਹਰ ਰੋਜ਼ ਨਵੀਂ ਨਵੀਆਂ ਗੱਲਾਂ ਕਰਦੇ ਆ, ਕਦੀ ਕਿਸੇ ਨੂੰ ਪੱਟਣ ਦੀ ਕੋਸ਼ਿਸ਼ ਕਰਦੇ, ਕਦੀ ਕਿਸੇ ਨੂੰ ਪੱਟਣ ਦੀ ਕੋਸ਼ਿਸ਼ ਕਰਦੇ। ਜਿੱਥੋਂ ਤੱਕ ਮੇਰਾ ਸਵਾਲ ਹੈ, ਮੈਂ ਅਕਾਲੀ ਹਾਂ, ਅਕਾਲੀ ਰਵਾਂਗਾ ਔਰ ਉਹਨਾਂ ਦੀ ਇਸ ਮੂਵ ਨੂੰ, ਕਹਿੰਦਾ ਮਤਲਬ ਜਿਨ੍ਹਾਂ ਨੂੰ ਆਪਣੇ ਕੈਂਡੀਡੇਟ ਨਹੀਂ ਮਿਲ ਰਹੇ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਜੋ ਪੰਜਾਬ ਦੇ ਉਹਨਾਂ ਨੇ ਕੀਤਾ ਸੀ ਕਿ ਉਹ 'ਤੇ ਖਰੇ ਉਤਰੇ ਜਾਂ ਨਹੀਂ।
ਡਾਕਟਰ ਸਾਹਿਬ, ਇਹ ਸੀਗੀ ਤੁਹਾਡੀ ਸੋਚ। ਹੁਣ ਡਾਕਟਰ ਸਾਹਿਬ, ਜੇ ਗੱਲ ਕਰੀਏ ਤਾਂ ਇਸ ਵਾਰ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲ ਰਹੀ ਹੈ। Lok Sabha ਚੋਣਾਂ ਦਾ ਦੌਰ ਆਇਆ, ਨਾਲ ਹੀ ਦਲ ਬਦਲੀ ਦਾ ਦੌਰ ਸ਼ੁਰੂ ਹੋਇਆ। ਅਜਿਹੇ ਨੇਤਾ ਜਿਵੇਂ ਕਿ ਕਾਂਗਰਸੀ, ਜੇ ਹੁਣ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਕਾਂਗਰਸੀ ਵਿਧਾਇਕ ਜਿਹੜੇ ਕਾਂਗਰਸ ਦੇ ਡਾਕਟਰ ਰਾਜ ਕੁਮਾਰ, ਉਹਨਾਂ ਦਾ ਫੇਰ ਬਦਲ ਹੋ ਗਿਆ, ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਤਾਂ ਅਜਿਹੀਆਂ ਨੀਤੀਆਂ ਇੱਕ ਨਵਾਂ ਮਾਹੌਲ ਗਰਮ ਕਰ ਰਹੀਆਂ ਨੇ, ਇਹਨਾਂ ਬਾਰੇ ਕੀ ਕਹੋਗੇ?
ਦੇਖੋ, ਵੈਸੇ ਤਾਂ ਦੇਸ਼ ਦਾ ਜਿਹੜਾ ਕਾਨੂੰਨ ਇੰਨਾ ਸਖਤ ਹੋਣਾ ਚਾਹੀਦਾ ਕਿ ਕੋਈ ਵੀ ਆਦਮੀ ਇਹ ਜੁਰਤ ਨਾ ਕਰ ਸਕੇ ਕਿ ਉਹ ਦਲ ਬਦਲੀ ਬਾਰੇ ਸੋਚੇ। ਔਰ ਦੂਸਰਾ ਕਹਿੰਦਾ ਮਤਲਬ ਇਹ ਲੋਕਾਂ ਨੂੰ ਵੀ ਸੋਚਣਾ ਚਾਹੀਦਾ। ਜਿਸ ਤਰ੍ਹਾਂ ਮੈਂ ਅਕਾਲੀ ਦਲ ਤੋਂ MLA ਹਾਂ ਔਰ ਮੈਂ ਆਪਣੇ ਹਲਕੇ ਦੇ ਲੋਕਾਂ ਤੋਂ ਡਰਦਾ ਹਾਂ ਇਹ ਗੱਲ, ਕਿਉਂਕਿ ਜੇ ਮੇਰੇ ਦਿਮਾਗ 'ਚ ਕਦੀ ਆਵੇ ਵੀ, ਪਰ ਜਿਹਨਾਂ ਲੋਕਾਂ ਨੇ ਦੋ ਵਾਰੀ ਹਨੇਰੀ ਦੇ ਵਿੱਚ, ਜਦੋਂ ਲੋਕ ਕਹਿੰਦੇ ਸੀ ਅਕਾਲੀ ਦਲ ਨੂੰ ਸ਼ਾਇਦ ਵੋਟਾਂ ਨਾ ਪੈਣ, ਉਹਨਾਂ ਨੇ ਉਸ ਵਾਰ ਦੋ ਵਾਰੀ ਮੈਨੂੰ ਵੋਟਾਂ ਪਾਈਆਂ। ਮੈਂ ਸਮਝਦਾ ਕਿ ਜੇ ਮੈਂ ਇੱਦਾਂ ਦਾ ਕੋਈ ਕਦਮ ਚੁੱਕਾਂਗਾ ਤਾਂ ਉਹ ਉਹਨਾਂ ਲੋਕਾਂ ਨਾਲ ਬੇਵਿਸ਼ਵਾਸੀ ਹੋਏਗੀ, ਉਹਨਾਂ ਲੋਕਾਂ ਦਾ ਵਿਸ਼ਵਾਸ ਦਾ ਕਤਲ ਹੋਏਗਾ। ਤਾਂ ਮੈਂ ਸਮਝਦਾ ਕਿ ਕਾਨੂੰਨ ਹੀ ਇੰਨਾ ਸਖਤ ਹੋਣਾ ਚਾਹੀਦਾ ਕੋਈ ਆਦਮੀ ਸੋਚ ਨਾ ਸਕੇ, ਨਾ ਜਿਹੜੀਆਂ ਰੂਲਿੰਗ ਪਾਰਟੀਆਂ ਖਾਸ ਤੌਰ 'ਤੇ ਪੈਸੇ ਦੇ ਜ਼ੋਰ 'ਤੇ ਜਾਂ ਹੋਰ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਬਣਾ ਕੇ ਕਿਸੇ ਨੂੰ ਭੰਨ ਸਕਣ। ਇਸ ਤਰ੍ਹਾਂ ਦਾ ਇਹ ਮਾਹੌਲ ਨਹੀਂ ਆਉਣਾ ਚਾਹੀਦਾ।
ਡਾਕਟਰ ਸਾਹਿਬ, ਸਾਡਾ ਅਗਲਾ ਕੁਐਸਚਨ ਤੁਹਾਡੀ ਗੱਲ ਦੇ ਵਿੱਚੋਂ ਹੀ ਜਨਮ ਲਿਆ ਉਹਨੇ ਕਿ ਜੇਕਰ ਦੇਖੀਏ ਇਹ, ਜਿਵੇਂ ਕਿ ਹੁਣ ਤੁਸੀਂ ਕਿਹਾ ਕਿ ਜਦੋਂ ਇੱਕ ਹਨੇਰੀ ਸੀਗੀ, 92 ਸੀਟਾਂ ਜਿੱਤ ਗਈ ਆਮ ਆਦਮੀ ਪਾਰਟੀ, ਪਰ ਡਾਕਟਰ ਸੁਖਵਿੰਦਰ ਨੂੰ ਲੋਕਾਂ ਨੇ ਵਿਸ਼ਵਾਸ ਜਤਾਇਆ, ਅਕਾਲੀ ਦਲ ਤੋਂ ਜਿਤਾਇਆ। ਜੇ ਅੱਜ ਡਾਕਟਰ ਸੁਖਵਿੰਦਰ, ਜਿਵੇਂ ਕਿ ਹੁਣ ਤੁਹਾਡੇ ਬਾਰੇ ਵੀ ਅਫਵਾਹਾਂ ਲਗਾਤਾਰ ਸਾਹਮਣੇ ਆ ਰਹੀਆਂ ਵੀ ਤੁਸੀਂ ਭਗਵੰਤ ਮਾਨ ਜੀ ਦੇ ਨੇੜੇ ਹੋ ਜਾਂ ਉਹਨਾਂ ਨੂੰ ਮਿਲ ਕੇ ਆਏ ਹੋ ਔਰ ਬਹੁਤ ਜਲਦੀ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਓਗੇ, ਤਾਂ ਉਹਨਾਂ ਲੋਕਾਂ ਦੇ ਵਿਸ਼ਵਾਸ ਦੇ ਨਾਲ ਜਾਂ ਜੇ ਤੁਸੀਂ ਇੱਦਾਂ ਦਾ ਕਦਮ ਚੱਕਦੇ ਹੋ ਤਾਂ ਕਿਵੇਂ ਦਾ ਧੋਖਾ ਸਮਝਦੇ ਹੋ?
ਦੇਖੋ, ਮੈਂ ਸਮਝਦਾ ਕਿ ਇਸ ਤੋਂ ਵੱਡਾ ਵਿਸ਼ਵਾਸਘਾਤ ਕੋਈ ਹੋ ਨਹੀਂ ਸਕਦਾ। ਲੋਕਾਂ ਨੇ ਡਾਕਟਰ ਸੁੱਖੀ ਨੂੰ ਵੋਟਾਂ ਨਹੀਂ ਪਾਈਆਂ, ਲੋਕਾਂ ਨੇ ਅਕਾਲੀ ਦਲ ਨੂੰ ਵੋਟਾਂ ਪਾਈਆਂ। ਔਰ ਦੂਸਰਾ ਗੱਲ ਜਿਹੜੀ ਮੇਰੀ ਤੁਸੀਂ ਕਹਿੰਦੇ ਹੋ ਮੇਰੀ ਨੇੜਤਾ ਆ ਭਗਵੰਤ ਮਾਨ ਜੀ ਨਾਲ, ਦੇਖੋ ਮੈਂ ਪਹਿਲੀ
ਨਹੀਂ, ਇਹ ਸੋਸ਼ਲ ਮੀਡੀਆ 'ਤੇ ਅਫਵਾਹ ਹੈ ਜੀ ਵੀ ਤੁਹਾਡੀ ਨੇੜਤਾ ਦਿਖਾ ਕੇ ਕਿਹਾ ਜਾ ਰਿਹਾ ਵੀ ਬਹੁਤ ਜਲਦੀ ਜਾ ਰਹੇ ਹੋ।
ਦੇਖੋ, ਕਿਸੇ ਦੇ ਨਾਲ ਕਿਸੇ ਨੂੰ ਮਿਲ ਲੈਣਾ, ਔਰ ਮੈਂ ਸਮਝਦਾ ਕਿ ਹਰ MLA ਦਾ ਇਹ ਰਾਈਟ ਆ ਕਿ ਉਹ ਆਪਣੇ CM ਨੂੰ, ਕਿਸੇ ਵੀ ਪਾਰਟੀ ਦਾ CM ਹੋਵੇ। ਇਹ ਵੀ ਮੈਨੂੰ ਤਾਂ ਚੰਗਾ ਲੱਗਿਆ ਕਿ ਭਗਵੰਤ ਮਾਨ ਜੀ ਨੇ ਕਿਹਾ ਕਿ ਮੈਂ 91 ਦਾ CM ਨਹੀਂ, ਮੈਂ 116 ਦਾ CM ਹਾਂ। ਔਰ ਮੈਂ ਸਮਝਦਾ ਕਿ ਜੇਕਰ ਉਹ ਇੱਦਾਂ ਦੀ ਸੋਚ ਰੱਖਦੇ ਆ ਤਾਂ ਉਹਨਾਂ ਨੂੰ ਜਿਹੜੀ ਇਹ ਅਫਵਾਹ ਫੈਲਾਈ ਆ ਤਾਂ ਇਹ ਮਾੜੀ ਗੱਲ ਆ। ਇਹਦਾ ਮਤਲਬ ਉਹਨਾਂ ਦੀ ਕਹਿਣੀ ਅਤੇ ਕਥਨੀ 'ਚ ਕਿਤੇ ਨਾ ਕਿਤੇ ਫਰਕ ਵਾ। ਔਰ ਮੈਂ ਮਹਿਸੂਸ ਕਰਦਾ ਕਿ ਅਸੀਂ ਜਿਹੜਾ ਦਲ ਬਦਲੂ ਆ ਨਾ, ਇਹ ਲੋਕਾਂ ਦੇ ਵਿਸ਼ਵਾਸ ਨੂੰ ਕਿਤੇ ਨਾ ਕਿਤੇ ਠੇਸ ਪਹੁੰਚਾਉਂਦਾ। ਔਰ ਮੈਂ ਡਾਕਟਰ ਹੋਣ ਦੇ ਨਾਤੇ ਵੀ ਮੈਂ ਲੋਕਾਂ ਦੀ ਸਾਈਕੋਲੋਜੀ ਵੀ ਸਮਝਦਾ ਔਰ ਕਾਨੂੰਨ ਨੂੰ ਵੀ ਸਮਝਦਾ। ਮੈਂ ਸਮਝਦਾ ਜਦੋਂ ਤੁਸੀਂ ਇੱਦਾਂ ਦਾ ਵਿਸ਼ਵਾਸਘਾਤ ਕਰਦੇ ਹੋ, ਲੋਕ ਤੁਹਾਨੂੰ ਬਖਸ਼ਦੇ ਨਹੀਂ। ਔਰ ਤੁਸੀਂ ਇਹ ਦੇਖ ਲਿਓ, ਹੁਸ਼ਿਆਰਪੁਰ ਦੇ ਵਿੱਚ ਜੇ ਚੱਬੇਵਾਲ ਸਾਹਿਬ ਕਾਂਗਰਸ 'ਚੋਂ ਆਮ ਆਦਮੀ ਪਾਰਟੀ 'ਚ ਗਏ ਆ ਤਾਂ ਲੋਕਾਂ ਦਾ ਰੁੱਖ ਤੁਹਾਨੂੰ ਪਤਾ ਲੱਗ ਜਾਏਗਾ।
ਅਸੀਂ ਇੱਕ ਉਦਾਹਰਨ ਦੇ ਕੇ ਗੱਲ ਕਰਦੇ ਹਾਂ ਡਾਕਟਰ ਰਾਜ ਦੀ। ਜਦੋਂ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਤਾਂ ਉਸ ਤੋਂ ਬਾਅਦ ਉਹਨਾਂ ਦੀ ਵਿਰੋਧੀ ਪਾਰਟੀ ਕਹਿ ਸਕਦੇ ਹਾਂ ਕਾਂਗਰਸ ਜਿਹੜੀ ਛੱਡ ਕੇ ਉਹ ਆਮ ਆਦਮੀ ਪਾਰਟੀ 'ਚ ਗਏ। ਪ੍ਰਤਾਪ ਸਿੰਘ ਬਾਜਵਾ ਉਹਨਾਂ ਦਾ ਬਿਆਨ ਸਾਹਮਣੇ ਆਇਆ ਵੀ ਬਹੁਤ ਜਲਦੀ ਅਸੀਂ ਉਹ ਸੌਦਾ ਵੀ ਸਾਹਮਣੇ ਲਿਆਵਾਂਗੇ, ਉਹ ਸੌਦੇ ਨੂੰ ਵੀ ਨੰਗਾ ਕਰਾਂਗੇ ਜਿਹੜਾ ਲਾਲਚ ਇਹਨਾਂ ਨੂੰ ਦਿੱਤਾ ਗਿਆ। ਜੇ ਕੋਈ ਅਜਿਹਾ ਲਾਲਚ ਜਾਂ ਇੱਦਾਂ ਦਾ ਸੌਦਾ ਜਾਂ ਕੋਈ ਬਹੁਤ ਵੱਡੀ ਓਪਰਚੁਨਿਟੀ ਤੁਹਾਨੂੰ ਆਵੇ ਵੀ ਹਾਂਜੀ ਤੁਹਾਨੂੰ ਇਹ ਸਾਰਾ ਕੁਝ ਦਿੰਦੇ ਹਾਂ, ਤਾਂ ਕਿਉਂਕਿ ਲਗਾਤਾਰ ਵਿਰੋਧੀ ਪਾਰਟੀਆਂ ਇਹ ਵੀ ਕਹਿ ਰਹੀਆਂ ਕਿ ਅਕਾਲੀ ਦਲ ਦਾ ਗ੍ਰਾਫ ਬਹੁਤ ਥੱਲੇ ਚੱਲ ਗਿਆ, ਹੁਣ ਅਕਾਲੀ ਦਲ ਉੱਤੇ ਨਹੀਂ ਆ ਸਕਦਾ, ਤਾਂ ਜੇ ਸੱਤਾਧਾਰੀ ਧਿਰ ਜੇ ਤੁਹਾਨੂੰ ਕੋਈ welcome ਕਰਦੀ ਹੈ ਤਾਂ ਫਿਰ?
ਦੇਖੋ, ਅਜੇ ਤਾਂ ਜ਼ਮੀਰ ਮਰੀ ਨਹੀਂ। ਜਿੱਦਣ ਜ਼ਮੀਰ ਮਰ ਗਈ, ਉੱਦਣ ਅਸੀਂ ਫਿਰ ਲਾਲਚ 'ਚ ਪਵਾਂਗੇ। ਕਿਉਂਕਿ ਮੈਂ ਦੇਖੋ ਡਿਫਰੈਂਟ ਟਾਈਪ ਦਾ, ਤੁਸੀਂ ਅੱਜ ਵੀ ਮੇਰੇ ਹੋਸਪਿਟਲ ਬੈਠੇ ਹੋ, ਮੈਂ ਹੁਣੇ ਹੀ ਹੋਸਪਿਟਲ ਪੇਸ਼ੈਂਟ ਦੇਖ ਕੇ ਹੀ ਉੱਪਰ ਆਇਆ ਤੁਹਾਡੇ ਨਾਲ। ਮੈਂ ਸਮਝਦਾ ਕਿ ਜਿਸ ਤਰ੍ਹਾਂ ਦੀ ਅੱਜ ਸਿਆਸਤ ਹੋ ਗਈ ਹੈ, ਜਿਸ ਤਰ੍ਹਾਂ ਦਾ ਗੰਧਲਾਪਨ ਆ ਗਿਆ, ਤਾਂ ਮੈਂ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤੁਹਾਨੂੰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸਿਆਸਤ ਦੇ ਵਿੱਚ ਲੋਕ MLA, MP ਦੀਆਂ ਤਾਂ ਕੀ, ਪੰਚ ਸਰਪੰਚ ਦੀਆਂ ਚੋਣਾਂ ਵੀ ਲੋਕ ਹਟ ਜਾਣਗੇ। ਇੱਕ ਲੋਕਾਂ ਦਾ ਵਿਸ਼ਵਾਸ ਹੁੰਦਾ ਹੈ ਨਾ, ਉਹ ਕਿਤੇ ਨਾ ਕਿਤੇ ਕਹਿੰਦਾ ਮਤਲਬ ਉਹ ਸਦਾ ਹੀ ਚਾਹੁੰਦੇ ਕਿ ਸਾਡੇ ਲੀਡਰ 'ਚ ਜਿਹੜਾ ਅਸੀਂ ਵਿਸ਼ਵਾਸ ਦੇਖਿਆ ਸੀ, ਉਹ ਵਿਸ਼ਵਾਸ ਬਣਿਆ ਰਹੇ। ਅਤੇ ਮੈਂ ਇਹ ਮਹਿਸੂਸ ਕਰਦਾ ਕਿ ਅਜੇ ਦੇਸ਼ ਨੂੰ, ਪੰਜਾਬ ਨੂੰ ਲੋੜ ਆ ਕਿ ਜ਼ਮੀਰ ਮਰੀ ਵਾਲੇ ਲੋਕ ਸਾਨੂੰ MLA, MP ਨਹੀਂ ਬਣਾਉਣੇ ਚਾਹੀਦੇ। ਔਰ ਮੈਂ ਤੁਹਾਡੇ ਮਾਧਿਅਮ ਤੋਂ ਇਹ ਗੱਲ ਕਹਿਣਾ ਕਿ ਜੇ ਮੈਂ ਦੁਬਾਰਾ ਫਿਰ ਰਿਪੀਟ ਕਰਦਾ ਕਿ ਜੇ ਡਾਕਟਰ ਸੁੱਖੀ ਨੇ MLA ਹੁੰਦਿਆਂ ਹੋਇਆਂ ਕਿਸੇ ਹੋਰ ਪਾਰਟੀ ਤੋਂ MP ਦੀ ਇਲੈਕਸ਼ਨ ਲੜੀ, ਤਾਂ ਉਹ ਇਹ ਪਹਿਲੀ ਗੱਲ ਤਾਂ ਮੇਰੀ ਉਦੋਂ ਜ਼ਮੀਰ ਮਰੇਗੀ, ਔਰ ਦੂਸਰਾ ਮੈਂ ਲੋਕਾਂ ਨੂੰ ਵੀ ਇਹ ਬੰਗਾਰਦਾ ਕਿ ਕਦੀ ਵੋਟ ਪਾਇਓ ਨਾ।
ਡਾਕਟਰ ਸਾਹਿਬ, ਤਰੀਕੇ ਤਾਂ ਹੋਰ ਵੀ ਬਹੁਤ ਨੇ, ਕਿਉਂਕਿ ਵਿਜੀਲੈਂਸ ਦਾ ਸ਼ਿਕੰਜਾ ਵੀ ਆ ਜਾਂਦਾ ਹੈ ਜਾਂ ਹੋਰ ਰਸਤੇ ਵੀ ਆ ਬੰਦੇ ਨੂੰ ਆਪਣੇ ਨਾਲ ਜੋੜਨ ਦੇ। ਜੇ ਕਦੀ ਇੱਦਾਂ ਦਾ ਟਾਈਮ ਆ ਗਿਆ ਫਿਰ?
ਫਿਰ ਘਰ ਬੈਠਣਾ ਜ਼ਿਆਦਾ ਜ਼ਰੂਰੀ ਹੈ। ਮੈਂ ਸਮਝਦਾ ਕਿ ਮੈਂ ਜਿਸ ਪ੍ਰੋਫੈਸ਼ਨ 'ਚੋਂ ਹਾਂ, ਮੇਰੀ ਸਾਰੀ ਫੈਮਿਲੀ ਡਾਕਟਰ, ਮੇਰੀ ਵਾਈਫ ਡਾਕਟਰ ਆ, ਮੇਰੇ ਦੋਨੋਂ ਬੇਟੇ, ਮੇਰੀਆਂ ਨੂੰਹਾਂ, ਸਾਰੇ ਡਾਕਟਰ ਹੀ ਹਾਂ ਅਸੀਂ। ਫਿਰ ਮੈਂ ਸਮਝਦਾ ਕਿ ਫਿਰ ਸਾਨੂੰ ਇਹ ਜਿਹੜੀ ਡਾਕਟਰੀ ਵਾਲੀ ਸੇਵਾ ਇਹ ਕਰਨੀ ਚਾਹੀਦੀ ਆ, ਕਿਉਂਕਿ ਕੋਈ ਵੀ ਇੱਦਾਂ ਦਾ ਡਰ ਤੁਹਾਡੇ 'ਤੇ ਹੋ ਨਹੀਂ ਸਕਦਾ। ਇੱਦਾਂ ਦਾ ਡਰ ਅਜੇ ਤੱਕ ਬਣਿਆ ਨਹੀਂ। ਅੰਗਰੇਜ਼ਾਂ ਨਾਲੋਂ ਤਾਂ ਮਾੜੇ ਹੋ ਨਹੀਂ ਸਕਦੇ ਇਹ, ਕਿਉਂਕਿ ਅਸੀਂ ਜੇ ਉਹਨਾਂ ਟਾਈਮਾਂ 'ਚੋਂ ਸਾਡੇ ਬਜ਼ੁਰਗ ਉਸ ਵੇਲੇ ਲੜਾਈਆਂ ਲੜਦੇ ਸੀ, ਮੈਂ ਸਮਝਦਾ ਅੱਜ ਤਾਂ ਸਮਾਂ ਹੀ ਬੜਾ ਸੌਖਾ ਹੈ।
ਕੁਛ ਨੀਤੀਆਂ ਡਾਕਟਰ ਸਾਹਿਬ, ਜਦੋਂ ਇਹ ਸਰਕਾਰ ਸੱਤਾ ਦੇ ਵਿੱਚ ਆਈ ਕੁਛ ਨੀਤੀਆਂ ਬਦਲੀਆਂ, ਕਈ ਨੇਤਾਵਾਂ 'ਤੇ ਵਿਜੀਲੈਂਸ ਦਾ ਸ਼ਿਕੰਜਾ ਕੱਸਿਆ ਗਿਆ। ਹੁਣ ਜਿੱਦਾਂ ਡਾਕਟਰ ਰਾਜ ਦੀ ਗੱਲ ਕਰੀਏ ਤਾਂ ਡਾਕਟਰ ਰਾਜ 'ਤੇ ਵੀ ਸਪੈਸ਼ਲੀ ਇੱਕ ਫੇਕ ਲੈਟਰ ਸਕੈਮ ਦਾ ਵਿਜੀਲੈਂਸ ਦੀ ਇਨਕੁਆਇਰੀ ਚੱਲ ਰਹੀ ਸੀ। ਉਹਨਾਂ ਨੂੰ ਜਿੱਦਾਂ ਹੀ ਜੁਆਇਨ ਕਰਾਇਆ, ਨਾਲ ਹੀ ਉਹਦਾ ਫੰਡ ਰਿਲੀਜ਼ ਕਰ ਦਿੱਤਾ ਗਿਆ।
ਤਾਂ ਇਹਨਾਂ ਨੀਤੀਆਂ ਬਾਰੇ ਕੀ ਕਹੋਗੇ?
ਦੇਖੋ, ਇਹ ਜਿਹੜੀਆਂ ਚਾਲਾਂ ਇਹ ਸਰਕਾਰਾਂ ਨੂੰ ਨਹੀਂ ਚੱਲਣੀਆਂ ਚਾਹੀਦੀਆਂ। ਔਰ ਮੈਂ ਇਹ ਵੀ ਅਪੀਲ ਕਰੂੰਗਾ ਤੁਹਾਡੇ ਮਾਧਿਅਮ ਤੋਂ ਕਿ ਜਿਹੜੇ ਲੋਕ ਇਸ ਤਰ੍ਹਾਂ ਦੇ ਕੰਮ ਕਰਦੇ ਆ, ਸਰਕਾਰ ਤਾਂ ਚਲੋ ਕਦੀ ਕੇਸ ਕੱਢ ਲਿਆ, ਕਦੀ ਉੱਪਰ ਕਰ ਲਿਆ, ਕਦੀ ਥੱਲੇ ਕਦੇ ਦਬਾ ਤਾ, ਪਰ ਲੋਕਾਂ ਨੂੰ ਤਾਂ ਪਤਾ ਹੀ ਹੁੰਦਾ ਨਾ ਸਾਰਾ ਕੁਛ। ਉੱਥੇ ਦੇ ਲੋਕ ਨਹੀਂ ਜਾਣਦੇ ਕਿ ਇਹ ਜਿਹੜੇ ਫਰਜ਼ੀ ਲੈਟਰ ਦਿੱਤੇ ਸੀ ਤਾਂ ਕਿਉਂ ਦਿੱਤੇ ਸੀ? ਅਤੇ ਅੱਜ ਉਹ ਲੋਕ ਕੀ ਤੁਸੀਂ ਸੋਚਦੇ ਹੋ ਕਿ ਉਹ ਭੁੱਲ ਜਾਣਗੇ ਇਸ ਗੱਲ ਨੂੰ, ਕਿ ਉਹ ਲੋਕ ਮਾਫ ਕਰ ਦੇਣਗੇ? ਮੈਂ ਸਮਝਦਾ
ਨਹੀਂ, ਹੁਣ ਤਾਂ ਸਰ ਉਹਨਾਂ ਦੇ ਅਕਾਊਂਟਾਂ 'ਚ ਪੈਸੇ ਆਉਣੇ ਸ਼ੁਰੂ ਹੋ ਗਏ ਸਰ।
ਨਹੀਂ ਨਹੀਂ ਨਹੀਂ, ਇਹ ਨਹੀਂ ਹੈ, ਇਹ ਇਸ ਤਰ੍ਹਾਂ ਨਹੀਂ ਹੈ। ਲੋਕ ਇੰਨੇ ਸਿਆਣੇ ਹੈਗੇ ਆ, ਲੋਕ ਇੰਨਾ ਕੁ ਜਾਣਦੇ ਆ ਕਿ ਜੇਕਰ ਅੱਜ ਉਹ ਫਸਿਆ ਆ ਇਸ ਕਰਕੇ ਉਹ ਲੋਕ ਵੀ ਜਿਹੜੇ ਆ ਨਾ, ਮੈਂ ਸਮਝਦਾ ਕਿ ਲੋਕਾਂ ਨੂੰ ਸਭ ਕੁਛ ਪਤਾ ਹੁੰਦਾ। ਇਹਦਾ ਰਿਜ਼ਲਟ ਤੁਹਾਨੂੰ 5-6 ਜੂਨ ਨੂੰ ਜਿੱਦਣ ਵੀ ਰਿਜ਼ਲਟ ਆਉਣਾ, ਤੁਹਾਨੂੰ ਪਤਾ ਲੱਗ ਜਾਣਾ ਵੀ ਕੀ ਬਣਦਾ, ਜੇ ਉਹਨੇ ਇਲੈਕਸ਼ਨ ਲੜੀ ਤਾਂ।
ਡਾਕਟਰ ਸਾਹਿਬ, ਲਗਾਤਾਰ ਵਿਰੋਧੀ ਧਿਰਾਂ ਦਾ ਇੱਕ ਹੀ ਹਮਲਾ ਹੈ ਵੀ ਅਕਾਲੀ ਦਲ ਦਾ ਗ੍ਰਾਫ ਡਿੱਗਦਾ ਜਾ ਰਿਹਾ ਹੈ, ਅਕਾਲੀ ਦਲ ਦਾ ਗ੍ਰਾਫ ਡਿੱਗਦਾ ਜਾ ਰਿਹਾ, ਅਕਾਲੀ ਦਲ ਹੌਲੀ ਹੌਲੀ ਥੱਲੇ ਜਾ ਰਿਹਾ। ਤੁਸੀਂ ਅਕਾਲੀ ਦਲ ਨਾਲ ਜੁੜੇ ਹੋ, ਕਿੰਨਾ ਗ੍ਰਾਫ ਥੱਲੇ ਸਮਝਦੇ ਹੋ, ਕਿੰਨਾ ਉੱਤੇ ਸਮਝਦੇ ਹੋ ਆਪਣਾ?
ਦੇਖੋ, ਮੇਰਾ ਗ੍ਰਾਫ ਤਾਂ ਦੋ ਵਾਰੀ ਉੱਪਰ ਹੀ ਰੱਖਿਆ ਲੋਕਾਂ ਨੇ, ਜਿਹਦੇ ਲਈ ਮੈਂ, ਮੇਰਾ ਪਰਿਵਾਰ ਸਦਾ ਹੀ ਉਹਨਾਂ ਦਾ ਰਿਣੀ ਹੈ ਬੰਗੇ ਹਲਕੇ ਦੇ ਲੋਕਾਂ ਦਾ। ਕਦੀ ਵੀ ਸੋਚ ਨਹੀਂ ਮਰਦੀ। ਅੱਜ ਦਿੱਲੀ ਤੋਂ ਆਈਆਂ ਪਾਰਟੀਆਂ ਸਾਡੇ ਪੰਜਾਬ 'ਤੇ ਰਾਜ ਕਰ ਰਹੀਆਂ। ਅੱਜ ਕਿਹੜਾ ਗੱਲ ਪੰਜਾਬੀ ਦੀ ਗੱਲ ਕਰਦਾ? ਅੱਜ ਕਿਹੜੀ ਸਰਕਾਰ ਆ ਜਿਹੜੀ ਪਾਣੀਆਂ ਦੀ ਗੱਲ ਕਰਦੀ ਹੈ? ਕਿਹੜੀ ਸਰਕਾਰ ਆ ਸਾਨੂੰ ਚੰਡੀਗੜ੍ਹ, ਸਾਡੀ ਜਿਹੜੀ ਰਾਜਨੀਤੀ ਹੈ, ਸਾਡੀ ਰਾਜਧਾਨੀ ਆ, ਉਹਨੂੰ ਪੰਜਾਬ ਨੂੰ ਦੇਣ ਦੀ ਗੱਲ ਕਰਦੀ ਆ? ਕਿਹੜੀ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਲਈ ਗੱਲ ਕਰਦੀ ਹੈ? ਕਿਹੜੀ ਪਾਰਟੀ ਹੈ ਜਿਹੜੀ ਕਹਿੰਦੀ ਸਾਡੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜੇ 4-4 ਲੱਖ ਬੱਚਾ ਜਿਹੜਾ, ਜਦੋਂ ਅਕਾਲੀ ਸਰਕਾਰ ਸੀ, ਉਹ ਉਸ ਵੇਲੇ 4-4 ਲੱਖ ਬੱਚਾ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਸਕੀਮ ਦੇ ਤਹਿਤ ਪੜ੍ਹਦਾ ਸੀ। ਮੈਂ ਸਮਝਦਾ ਕਿ ਇਹ ਗੱਲਾਂ ਖਤਮ ਹੋ ਗਈਆਂ। ਉਹ ਖਤਮ ਤਾਂ ਹੋਈਆਂ ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੇ ਜਿਹੜੀ ਪੰਜਾਬੀਆਂ ਦੀ ਆਪਣੀ ਪਾਰਟੀ ਸੀ, ਪੰਜਾਬ ਦੀ ਹਿੱਤਾਂ ਦੀ, ਉਹਨਾਂ ਦੀ ਹੱਕਾਂ ਦੀ ਰਾਖੀ ਲਈ ਜਿਹੜੀ ਪਾਰਟੀ ਅਕਾਲੀ ਦਲ, ਉਹ ਕਿਤੇ ਨਾ ਕਿਤੇ ਕਹਿੰਦਾ ਮਤਲਬ ਹੋ ਸਕਦਾ ਸਾਡੀ ਅਕਾਲੀ ਦਲ ਤੋਂ ਕੋਈ ਇੱਦਾਂ ਦੀਆਂ ਗਲਤੀਆਂ ਹੋਈਆਂ ਹੋਣ, ਪਰ ਮੈਂ ਇਹ ਮਹਿਸੂਸ ਕਰਦਾ ਕਿ ਅਕਾਲੀ ਦਲ ਹੀ ਇੱਕ ਪਾਰਟੀ ਹੈ ਜਿਹੜੀ ਦੇਸ਼ ਇਹ ਆਪਣੇ ਪੰਜਾਬ ਦੇ ਹਿੱਤਾਂ ਦੀ ਲੜਾਈ ਲੜੇਗੀ। ਔਰ ਸਮਾਂ ਆਉਣਾ, ਇਹ ਕਦੀ ਇਹ ਸਮਾਂ ਹੁੰਦਾ, ਕਦੀ ਤੁਸੀਂ ਅੱਜ ਅਸੀਂ 3 ਸੀਟਾਂ 'ਤੇ ਹਾਂ, ਤੁਸੀਂ ਜਾਣਦੇ ਹੋਵੋਗੇ ਕਿ BJP 2 ਸੀਟਾਂ 'ਤੇ ਸੀ, ਅੱਜ ਉਹ ਦੇਸ਼ 'ਤੇ ਰਾਜ ਕਰ ਰਹੀ ਆ। ਇਹ ਸਮਾਂ ਜਿਹੜਾ ਲੋਕ ਜਿਹੜੇ ਆ, ਲੋਕ ਪੰਜਾਬ ਦੇ ਲੋਕ ਬਹੁਤ ਸਿਆਣੇ ਆ, ਉਹ ਛੇਤੀ ਹੀ ਇਹ ਪਛਾਣ ਜਾਣਗੇ ਕਿ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਹਿੱਤਾਂ ਦੀ ਕਿਹੜੀ ਪਾਰਟੀ ਗੱਲ ਕਰਦੀ ਆ। ਅਕਾਲੀ ਦਲ ਉੱਭਰ ਕੇ ਬਾਹਰ ਆਏਗਾ।
ਡਾਕਟਰ ਸਾਹਿਬ, ਇੱਕ ਅਹਿਮ ਕੁਐਸਚਨ, ਜਿਹੜੀਆਂ ਕਿ ਸੋਸ਼ਲ ਮੀਡੀਆ 'ਤੇ ਇੱਦਾਂ ਦੀਆਂ ਅਫਵਾਹਾਂ ਆ ਰਹੀਆਂ, ਜਿੱਦਾਂ ਜਿਵੇਂ ਤੁਹਾਡੇ ਬਾਰੇ ਵੀ ਆਈ ਹੈ, ਇਹਨਾਂ ਅਫਵਾਹਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਇਹ ਸਮਝਦਾ ਕਿ ਬੜੀ ਮਾੜੀ ਗੱਲ ਹੈ ਕਿ ਜੇ ਇੱਦਾਂ ਦੀਆਂ ਅਫਵਾਹਾਂ ਫੈਲਦੀਆਂ, ਅਤੇ ਮੈਨੂੰ ਸਮਝਦਾ ਨਹੀਂ, ਇਹ ਨਹੀਂ ਸਮਝ ਲੱਗਦੀ ਕਿ ਮੀਡੀਆ ਕਿਸ ਤਰ੍ਹਾਂ ਲੈਂਦਾ ਕਿ ਇੱਕ MLA, ਜਿੱਤਿਆ ਹੋਇਆ MLA, ਬੇਸ਼ੱਕ ਕਿਸੇ ਵੀ ਪਾਰਟੀ ਦਾ, ਜੇ ਉਹ CM ਨੂੰ ਮਿਲਣ ਜਾਂਦਾ ਤਾਂ ਇਹਦਾ ਮਤਲਬ ਮੈਂ ਦਲ ਬਦਲੂ ਹੋ ਗਿਆ, ਮੈਂ ਕਹਿੰਦਾ ਮਤਲਬ ਜਾ ਹੀ ਨਹੀਂ ਸਕਦਾ।
ਸਰ, ਉਹ ਵੀ ਥੋੜ੍ਹਾ ਇੱਦਾਂ ਦਾ ਮਾਹੌਲ ਚੱਲਦਾ ਪਿਆ ਨਾ, ਜਿੱਦਾਂ ਕਿ ਤੁਹਾਨੂੰ ਤਿੰਨ ਵਾਰੀ ਆਪਾਂ ਨਾਂ ਲੈ ਚੁੱਕੇ ਹਾਂ ਡਾਕਟਰ ਰਾਜਕੁਮਾਰ, ਤਾਂ ਇੱਦਾਂ ਦਾ ਮਾਹੌਲ ਚੱਲਦਾ ਪਿਆ, ਲੋਕ ਇਹ ਸਮਝਣ ਲੱਗ ਪੈਂਦੇ, ਪਰ ਜਿਹੜੀਆਂ ਫੇਕ ਅਫਵਾਹਾਂ ਆ ਉਹਨਾਂ ਬਾਰੇ ਕੀ ਕਹੋਗੇ?
ਦੇਖੋ, ਨਹੀਂ ਹੋਣੇ ਚਾਹੀਦੇ ਅਤੇ ਕਿਤੇ ਨਾ ਕਿਤੇ ਇੱਦਾਂ ਦਾ ਕਾਨੂੰਨ ਆਉਣਾ ਚਾਹੀਦਾ ਬਈ ਇਹ ਕਾਨੂੰਨ ਇਸ ਤਰ੍ਹਾਂ ਦਾ ਬਣਨਾ ਚਾਹੀਦਾ ਕਿ ਲੋਕ ਘੱਟ ਤੋਂ ਘੱਟ ਜਿੰਨਾ ਚਿਰ ਕਿਸੇ ਖਬਰ ਦੀ ਅਥੈਂਟੀਸਿਟੀ ਨਹੀਂ, ਓਨਾ ਚਿਰ ਇਹ ਖਬਰਾਂ ਨਹੀਂ ਦੇਣੀਆਂ ਚਾਹੀਦੀਆਂ, ਕਿਉਂਕਿ ਕਈ ਵਾਰੀ ਲੋਕ ਸੋਚਦੇ ਆ ਕਿ ਬਈ ਅਸੀਂ ਉਹਦਾ ਰੈਪੂਟੇਸ਼ਨ ਖਰਾਬ ਕਰ ਦਾਂਗੇ। ਪਰ ਮੈਂ ਇਸ ਗੱਲ ਦੇ ਬੰਗੇ ਹਲਕੇ ਦੇ ਲੋਕਾਂ ਦਾ, ਜਿਹੜੇ ਮੇਰੇ ਜਿੰਨੇ ਵੀ ਜਨ ਕੱਲ੍ਹ ਦਾ ਜਿਹੜੇ ਬੜੇ ਬੜੇ ਵਰੀਡ ਸੀ, ਕਹਿੰਦੇ ਤੁਹਾਡੇ ਬਾਰੇ ਇੱਦਾਂ ਦੀ ਖਬਰ ਆਈ ਆ, ਪਰ ਮੈਂ ਇਹ ਦਾਅਵਾ ਕਰਦਾ ਕਿ ਲੋਕਾਂ ਨੇ ਕੱਲ੍ਹ ਤੱਕ, ਪਰਸੋਂ ਤੱਕ ਸਾਨੂੰ ਜੋ ਫੀਡਬੈਕ ਦਿੱਤੀ ਆ, ਉਹ ਕਹਿੰਦੇ ਅਸੀਂ ਕਹਿ ਦਾਂਗੇ ਤੁਹਾਡੀ ਜੁੱਤੀ 'ਚ ਪਾਣੀ ਪੀ ਲਾਂਗੇ। ਇਹ ਵਰਡ ਹੈ ਇੱਕ ਪੰਜਾਬੀ ਦਾ। ਮੇਰੇ ਬੰਦੇ, ਮੈਂ ਨਹੀਂ ਕਿਹਾ ਇਹ ਗੱਲ, ਮੇਰੇ ਜਿਹੜੇ ਵੋਟਰ ਸਪੋਰਟਰ ਅਕਾਲੀ ਦਲ ਦੇ ਵਰਕਰ, ਉਹ ਕਹਿੰਦੇ ਅਸੀਂ ਜੁੱਤੀ 'ਚ ਪਾਣੀ ਪੀ ਜਾਂਗੇ ਜੇ ਡਾਕਟਰ ਸੁੱਖੀ ਦਲ ਬਦਲੂ ਬਣੇਗਾ। ਤਾਂ ਮੈਂ ਸਮਝਦਾ ਕਿ ਜੇ ਮੈਂ ਇੱਦਾਂ ਦੇ ਲੋਕਾਂ ਦਾ ਵਿਸ਼ਵਾਸ ਤੋੜੂੰਗਾ ਤਾਂ ਫਿਰ ਰੱਬ ਨੂੰ ਵੀ ਜਾਨ ਦੇਣੀ ਆ, ਕਿੱਥੇ ਜਾਊਂਗਾ ਫਿਰ ਮੈਂ?
ਬੰਗਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਡਾਕਟਰ ਸੁਖਵਿੰਦਰ ਸਿੰਘ ਸੁੱਖੀ, ਜਿਨ੍ਹਾਂ ਨੇ ਕਿ ਪੰਜਾਬ ਸਰਕਾਰ 'ਤੇ ਵੱਡੇ ਨਿਸ਼ਾਨੇ ਸਾਧੇ, ਨਾਲ ਹੀ ਆਪਣੇ ਬਾਰੇ ਉੱਡ ਰਹੀਆਂ ਅਫਵਾਹਾਂ ਬਾਰੇ ਸਿੱਧੇ ਤੌਰ 'ਤੇ ਇਹ ਗੱਲ ਕਹੀ ਹੈ ਕਿ ਮੈਂ ਜਨਤਾ ਨਾਲ ਧੋਖਾ ਨਹੀਂ ਕਰ ਸਕਦਾ। ਜੇਕਰ ਮੈਂ ਅਜਿਹਾ ਕੋਈ ਕਦਮ ਚੱਕਦਾ ਵੀ ਹਾਂ ਤਾਂ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਮੇਰਾ ਸਾਥ ਬਿਲਕੁਲ ਨਾ ਦਿਓ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਿਆ ਹਾਂ ਅਤੇ ਐਂਡ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੀ ਖੜ੍ਹਾ ਹਾਂ। ਜੇਕਰ ਮੇਰੀ ਪਾਰਟੀ ਕੋਈ ਫੈਸਲਾ ਲਵੇਗੀ ਤਾਂ ਮੈਂ ਉਹਦੇ ਨਾਲ ਚੱਲਾਂਗਾ। ਉਸ ਤੋਂ ਇਲਾਵਾ ਵਿਰੋਧੀ ਪਾਰਟੀ ਜਾਣ ਦਾ ਨਾ ਕੋਈ ਮੇਰੀ ਸੋਚ ਹੈ, ਨਾ ਕੋਈ ਮੇਰਾ ਵਿਚਾਰ ਹੈ। ਕੈਮਰਾ ਪਰਸਨ ਕੁਲਦੀਪ ਕੱਕੜ ਦੇ ਨਾਲ ਯੋਗੇਸ਼ ਕੁਮਾਰ, PTC news, Banga.